ਹਾਂਜੀ ਸਰ, ਅੱਜ ਕਿਸ ਵਿਸ਼ੇ ਦੇ ਵਿੱਚ ਪ੍ਰੈਸ ਨੂੰ ਬੁਲਾਇਆ ਗਿਆ ਸਰ? ਅੱਜ ਕੀ ਇੱਕ ਰਿਕਵਰ ਕੀਤਾ ਗਿਆ?
ਅੱਜ ਮਾਣਯੋਗ ਐਸਐਸਪੀ ਸੰਗਰੂਰ ਸਰਦਾਰ ਸਰਤਾਜ ਸਿੰਘ ਚਹਿਲ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਅਸੀਂ ਮੁਹਿੰਮ ਵਿੱਢੀ ਹੋਈ ਹੈ ਸੰਗਰੂਰ ਜ਼ਿਲ੍ਹੇ ਵਿੱਚ, ਉਸੇ ਲੜੀ ਦੇ ਤਹਿਤ ਥਾਣਾ ਛਾਜਲੀ ਵੱਲੋਂ ਸਾਡੇ ਚੌਂਕੀ ਇੰਚਾਰਜ ਮਹਿਲਾ ਓਂਕਾਰ ਸਿੰਘ, ਜੋ ਕਿ ਇੱਕ ਪੁਲਿਸ ਪਾਰਟੀ ਸਮੇਤ ਗਸ਼ਤ ਕਰ ਰਹੇ ਸੀ ਸਵੇਰੇ, ਤਾਂ ਤਾਂ ਉਹਨਾਂ ਨੂੰ ਇੱਕ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਪਿੰਡ ਤਰੰਜੀ ਖੇੜਾ ਵਿੱਚ ਹਰਦੀਪ ਸਿੰਘ ਤੇ ਉਹਨਾਂ ਦੀ ਵਾਈਫ ਗੁਰਪ੍ਰੀਤ ਕੌਰ, ਜੋ ਆਪਣੇ ਘਰ ਵਿੱਚ ਹੀ ਨਕਲੀ ਦੁੱਧ ਦਾ ਕਾਰੋਬਾਰ ਕਰਦੇ ਨੇ। ਜਦੋਂ ਉੱਥੇ ਰੇਡ ਕੀਤੀ ਗਈ ਉਸ ਸੂਚਨਾ ਦੇ ਆਧਾਰ ਤੇ, ਤਾਂ ਉਸ ਦੇ ਘਰ ਵਿੱਚੋਂ ਜਦੋਂ ਉਹ ਛੋਟੇ ਹਾਥੀ ਦੇ ਵਿੱਚ ਲੋਡ ਕਰ ਰਿਹਾ ਸੀ ਇਹ ਡੇਢ ਸੌ ਲੀਟਰ ਚਾਰ ਡਰਮ ਜੋ ਨਕਲੀ ਦੁੱਧ ਉਹਨੇ ਬਣਾਇਆ ਹੋਇਆ ਸੀ, ਜਿਸ ਦੇ ਜਿਸ ਨੂੰ ਬਣਾਉਣ ਦੇ ਲਈ ਉਹਨੇ ਰਿਫਾਈਨਡ ਆਇਲ ਤੇ ਕਾਸਟਿਕ ਸੋਡਾ ਯੂਜ਼ ਕਰਦਾ ਸੀ। ਉਹ ਉਹਦੀ ਮੇਨ ਮੋਡਸ ਆਪਰੈਂਡੀ ਇਹ ਸੀ ਵੀ ਉਹਦੇ ਕੋਲ ਪਿੰਡ ਦੇ ਵਿੱਚ ਹੀ ਇੱਕ ਵੇਰਕਾ ਦਾ ਚਿਲਡ ਪਲਾਂਟ ਸੀ। ਉਹ ਆਸੇ-ਪਾਸੇ ਦੇ ਦੋ ਤਿੰਨ ਪਿੰਡਾਂ ਦੇ ਵਿੱਚੋਂ ਜਿਹੜਾ ਲਾ- ਡੈਰੀ ਮਾਲਕਾਂ ਤੋਂ ਜਾਂ ਪਿੰਡ ਦੇ ਲੋਕਾਂ ਤੋਂ ਦੁੱਧ ਇਕੱਠਾ ਕਰਦਾ ਸੀ। ਉਹ ਕਰਕੇ ਜਦੋਂ ਉਹ ਚਿਲਡ ਪਲਾਂਟ ਦੇ ਵਿੱਚ ਦੁੱਧ ਇਕੱਠਾ ਹੋ ਜਾਂਦਾ ਸੀ, ਤਾਂ ਇਹ ਰੂਟੀਨ 'ਚ ਦੋ ਟਾਈਮ ਦਿਨ ਦੇ ਵਿੱਚ ਡੇਢ ਸੌ ਤੋਂ ਦੋ ਸੌ ਲੀਟਰ ਆਪਦੇ ਘਰ ਦੇ ਵਿੱਚ ਮਿਕਸੀ ਨਾਲ ਇਹ ਕਾਸਟਿਕ ਸੋਡਾ, ਰਿਫਾਈਨਡ ਤੇ ਦੁੱਧ ਪਾ ਕੇ ਲੀਟਰ ਵਿੱਚ ਉਹਦਾ ਇੱਕ ਲੀਟਰ ਤੋਂ ਪੰਜਾਹ ਲੀਟਰ ਦੁੱਧ ਤਿਆਰ ਕਰਕੇ ਉਹ ਦੋ ਸੌ ਲੀਟਰ ਦੇ ਕਰੀਬ ਡੇਲੀ ਚਾਰ ਸੌ ਲੀਟਰ ਉਸ ਚਿਲਡ ਪਲਾਂਟ ਦੇ ਵਿੱਚ ਪਾ ਦਿੰਦਾ ਸੀ, ਜਿਹਦੇ ਨਾਲ ਇੱਕ ਤਾਂ ਦੁੱਧ ਦੀ ਉਹਦੀ ਫੈਟ ਵੱਧ ਜਾਂਦੀ ਸੀ, ਇੱਕ ਮਿਕਦਾਰ ਉਹਦੀ ਮਾਤਰਾ ਵੱਧ ਜਾਂਦੀ ਸੀ। ਤੇ ਇਸ ਤਰ੍ਹਾਂ ਇਹ ਦੋਨੇ ਮੀਆਂ ਬੀਬੀ ਜੋ ਸਮਾਜ ਲਈ ਇੱਕ ਬੜਾ ਘਿਨਾਉਣਾ ਕੰਮ ਕਰ ਰਹੇ ਸੀ, ਜਿਹੜਾ ਦੁੱਧ ਬੱਚਿਆਂ ਦੇ, ਬਜ਼ੁਰਗਾਂ ਦੇ ਸਾਰੇ ਯੂਜ਼ ਕਰਦੇ ਆ, ਸਾਰਾ ਸਮਾਜ ਦੁੱਧ ਨੂੰ ਯੂਜ਼ ਕਰਦਾ, ਉਸ ਲਈ ਇਹਦੇ ਤੇ ਬਣਦੀ ਕਾਰਵਾਈ ਤਹਿਤ ਐਫ I R number ਸੱਤਰ ਅੱਜ ਦਰਜ ਕਰ ਦਿੱਤੀ ਗਈ ਹੈ। ਚਾਰ ਸੌ ਵੀਹ, ਦੋ ਸੌ ਬਹੱਤਰ, ਦੋ ਸੌ ਤਿਹੱਤਰ ਆਈ ਪੀ ਸੀ ਦੀ ਪੁਰਾਣ, ਜਿਹੜੀ ਨਵੀਂ ਹੁਣ ਬੀ ਐਨ ਐਸ ਹੈ, ਤਿੰਨ ਸੌ ਅਠਾਰਾਂ, ਦੋ ਸੌ ਚੁਹੱਤਰ ਤੇ ਦੋ ਸੌ ਪਚੱਤਰ ਬੀ ਐਨ ਐਸ ਦੇ ਤਹਿਤ, ਤੇ ਦੋਨਾਂ ਨੂੰ ਅਰੈਸਟ ਪਾ ਲਿਆ ਗਿਆ ਤੇ ਦੋਨਾਂ ਨੂੰ ਹੁਣ ਜੱਜ ਸਾਹਿਬ ਦੇ ਪੇਸ਼ ਕੀਤਾ ਜਾ ਰਿਹਾ।
ਸਰ, ਪਹਿਲਾਂ ਵੀ ਕੋਈ ਪਰਚਾ ਵਗੈਰਾ ਹੈਗਾ ਜੀ ਕੋਈ ਉੱਤੇ?
ਨਹੀਂ, ਪਹਿਲਾਂ ਇਹਦਾ ਕੋਈ ਟਰੈਕ ਰਿਕਾਰਡ ਹੈ ਨਹੀਂ, ਪੁਰਾਣਾ ਕੋਈ ਪਰਚਾ ਹੈ ਨਹੀਂ, ਪਰ ਸਾਨੂੰ ਥੋੜੇ ਦਿਨਾਂ ਤੋਂ ਇਸ ਤੇ ਇਨਫੋਰਮੇਸ਼ਨ ਸੀ ਵੀ ਇਹਨੇ ਘਰ ਦੇ ਵਿੱਚ ਹੀ ਜਿਹੜਾ ਇਹ ਗੋਰਖ ਧੰਦਾ ਸ਼ੁਰੂ ਕੀਤਾ ਹੋਇਆ ਤੇ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖੇਡ ਰਿਹਾ, ਤੇ ਇਹਦੇ ਤੇ ਅੱਜ ਬਣਦੀ ਕਾਰਵਾਈ ਕੀਤੀ ਗਈ ਹੈ।
ਸਰ, ਇਹ ਕਦੋਂ ਦਾ ਕੰਮ ਚੱਲ ਰਿਹਾ ਸੀ ਜੀ ਇਹ?
ਇਹਨੂੰ ਅਹ, ਸੁਣਨ ਚ ਆ ਗਿਆ ਪਿਛਲੇ ਇੱਕ ਦੋ ਮਹੀਨਿਆਂ ਤੋਂ ਇਹਨੇ ਸ਼ੁਰੂ ਕੀਤਾ ਹੋਇਆ ਸੀ, ਪਰ ਜਿਹੜਾ ਇਹਦਾ ਇਹ ਕੰਮ ਹੈ, ਇਹ ਸਮਾਜ ਲਈ ਬਹੁਤ ਹੀ ਇੱਕ ਮਾੜਾ ਜਿਹਨੂੰ ਆਪਾਂ ਕਹਿ ਸਕਦੇ ਹਾਂ, ਕਿਉਂਕਿ ਜਿਹੜੀਆਂ ਖਾਣ ਵਾਲੀਆਂ ਚੀਜ਼ਾਂ ਵਿੱਚ ਮਿਲਾਵਟ ਕਰਨੀ ਇਹ ਬਹੁਤ ਹੀ ਬੇਹੱਦ ਸ਼ਰਮਨਾਕ ਕਾਰਾ ਕੀਤਾ ਇਹਨੇ ਤੇ ਇਹਦੀ ਬਣਦੀ ਸਜ਼ਾ ਇਹਨੂੰ ਦਿੱਤੀ ਗਈ ਹੈ।
ਇਸ ਤਰ੍ਹਾਂ ਕਿਉਂ ਕਰ ਰਹੇ ਸੀ ਸਰ ਉਹ?
ਬਸ ਲੋਕਾਂ ਨੂੰ ਅੱਜਕੱਲ੍ਹ ਇਹ ਵੀ ਉਹ ਇੱਕ ਤਾਂ ਉਹਦੇ ਨਾਲ ਫੈਟ ਵੱਧ ਜਾਂਦੀ ਸੀ, ਉਹਨੂੰ ਫਾਈਨੈਂਸ਼ੀਅਲੀ ਫਾਇਦਾ ਹੁੰਦਾ ਸੀ। ਥੋੜੇ ਜਿਹੇ ਰੁਪਈਆਂ ਲਈ ਉਹ ਇੱਕ ਜਿਹੜੀਆਂ ਬੇਮੁੱਲੀਆਂ ਸਾਡੀਆਂ ਜ਼ਿੰਦਗੀਆਂ ਨੇ, ਲੋਕ ਨੇ ਜਿਹੜੇ ਯੂਜ਼ ਕਰਦੇ ਨੇ ਦੁੱਧ ਨੂੰ, ਤੇ ਉਹਨਾਂ ਨਾਲ ਖਿਲਵਾੜ ਕੀਤਾ ਜਾ ਰਿਹਾ ਸੀ।